ਕੈਰੀ ਨਾਲ ਦੂਰੀ ਨਾਲ ਇਹ ਉਹ ਚੀਜ਼ ਨੇਗੀ। ਤੋਪ ਦੇ ਗੋਲੇ ਆ ਸਾਰੇ, ਕੋਈ ਛੋਟਾ ਕੋਈ ਵੱਡਾ, ਅਠਾਰ੍ਹਵੀਂ ਸਦੀ ਦਾ ਸਾਰਾ। ਉਸ ਟਾਈਮ ਦੀਆਂ ਯਾਨੀ ਕਿ ਬੁੜੀਆਂ ਕਿੰਨੀਆਂ ਦਲੇਰ ਸੀਗੀਆਂ ਔਰਤਾਂ। ਐਵੇਂ ਥੋੜੀ ਗੁਰੂ ਮਹਾਰਾਜਾ ਨੇ ਕਿਹਾ ਵੀ ਸੱਤ ਰੰਗੇ ਅਧੀਨ ਹੈ ਰਾਜ। ਹਰੇਕ ਫੋਟੋ ਦੇ ਵਿੱਚ ਤੁਹਾਨੂੰ ਪੱਗ ਦਿਖ ਰਹੀ ਹੈਗੀ। ਐਂਟਰੀ ਹੈ ਜੀ ਸਾਹਮਣੇ ਤੋਪ ਕਾਰਖਾਨੇ ਦੀ। ਆਪਣੇ ਜਿਹੜੇ ਸਾਈਕਲ ਆ ਹੁਣ Jaigarh ਕਿਲ੍ਹੇ ਦੇ ਵਿੱਚ ਦੀ ਜਾਣਗੇ। ਅਸੀਂ ਹੋਵਾਂਗੇ ਨਾ ਹੋਵਾਂਗੇ, ਪਰ ਸਾਡੀਆਂ ਜਿਹੜੀਆਂ ਯਾਦਾਂ ਨੇ YouTube ਉੱਤੇ ਪਈਆਂ ਰਹਿਣਗੀਆਂ ਇੱਦਾਂ ਹੀ। ਆਪਾਂ ਪਹਿਲੇ ਹੀ ਪੰਜਾਬੀ ਆਂਗੇ ਜਿਹੜੇ ਸਾਈਕਲ ਦੇ ਉੱਤੇ ਇਹ ਕਿਲ੍ਹਾ ਕਵਰ ਕਰ ਰਹੇ ਆਂਗੇ। ਸਪੈਸ਼ਲ ਲਿਖ ਕੇ ਲਾਇਆ ਹੋਇਆ ਵੀ don't touch ਐਨੀ ਹਥਿਆਰ ਆਰਮ। ਆ ਵੇਖ ਸਕਦੇ ਹੋ ਤੁਸੀਂ, ਰਾਜੇ ਦੇ ਸਾਰੇ ਹਥਿਆਰ ਪਏ ਹੈਗੇ। ਢਾਲ ਪਈ ਆ ਅਠਾਰ੍ਹਵੀਂ ਸਦੀ ਦੀ, ਆਹ ਕਟਾਰ ਪਈ ਆ ਅਠਾਰ੍ਹਵੀਂ ਸਦੀ ਦੀ, ਬਾਕੀ ਆਹ ਹੈਲਮਟ ਪਿਆ ਗਾ। ਬਾਕੀ ਆਹ ਸਾਰਾ ਸਮਾਨ ਤੁਸੀਂ ਦੇਖ ਸਕਦੇ ਹੋਗੇ। ਸਾਹਮਣੇ ਤੁਸੀਂ ਜਿਹੜੀ ਤੋਪ ਦੇਖ ਸਕਦੇ ਰਹੇ ਹੋਗੇ, ਤੋਪ ਦਾ ਨਾਂ ਬਦਲੀ ਆ। ਸੋਲਾਂ ਸੌ ਛਪੰਜਾ ਈਸਵੀ ਦੇ ਵਿੱਚ ਇਹ Jaigarh ਦੇ ਵਿੱਚ ਮਹਾਰਾਜਾ ਮਾਨ ਸਿੰਘ ਜੀ ਨੇ ਸ਼ਾਸਨ ਕਾਲ ਦੇ ਦੌਰਾਨ ਇਹ ਬਣਵਾਈਆਂ ਸੀਗੀਆਂ ਚੀਜ਼ਾਂ। ਦੇਖੋ ਕਿੰਨੀਆਂ ਪੁਰਾਣੀਆਂ ਨੇ, ਸੋਲਾਂ ਸੌ ਛਪੰਜਾ ਦੀ ਗੱਲ ਹੋ ਰਹੀ ਹੈ ਇਸ ਟਾਈਮ। ਆ ਇੱਕ ਨਿਗਾਰਾ ਟਾਈਪ ਆ ਨਾ,
ਇਹ ਨਹੀਂ, ਇਹਨੂੰ ਦੂਜਾ ਬੋਲਦੇ ਆ, ਕੀ ਬੋਲਦੇ ਆ, ਸ਼ੰਖ।
ਸੰਖ,
ਨਹੀਂ, ਸ਼ੰਖ ਨਹੀਂ, ਇਹ ਬੋਲਦੇ ਕੀ ਇਹਨੂੰ ਬੋਲਦੇ ਆ?
ਮਤਲਬ ਇਹ ਦੱਸਣ ਵਾਸਤੇ ਵੀ ਹਮਲਾ ਹੋ ਰਿਹਾ ਹੈਗਾ, ਉਹ ਚੀਜ਼ਾਂ ਹੀ ਆ ਨਾ ਇਹ।
ਹਾਂ, ਉਹ ਮਿਸਲ ਤੇ ਨੂੰ ਮਿਸਲ ਤੇ।
ਹਾਂ, ਆਹ ਤੋਪ ਆ ਇੱਕ, ਇਹ ਦੱਸਣ ਵਾਸਤੇ ਆ ਵੀ ਹੁਣ ਹਮਲਾ ਹੋ ਰਿਹਾ ਹੈਗਾ, ਉਹ ਚੀਜ਼ਾਂ ਨੇ। ਬਾਕੀ ਇਹਦੇ ਉੱਤੇ ਤੋਪ ਰੱਖ ਕੇ ਜੇ ਕਿਸੇ ਪਾਸੇ ਲਿਆਉਣਾ ਹੁੰਦਾ ਸੀ, ਆਹ ਤੋਪ ਪਈ ਹੈਗੀ, ਇਹ ਉਹ ਚੀਜ਼ਾਂ ਨੇਗੀਆਂ। ਆਹ ਸਾਰੇ ਪਿਸਤੌਲ ਪਏ ਹੈਗੇ, ਅਠੱਤੀ ਬੋਰ ਦਾ ਪਿਸਤੌਲ ਪਿਆ ਸੀ ਬਾ ਮਹਾਰਾਜੇ ਕੋਲੇ, ਹਿਸਾਬ ਲਾ ਲਓ। ਇਹ ਵੀ ਅਠਾਰ੍ਹਵੀਂ ਸਦੀ ਦਾ, ਪੂਰੇ ਹਥਿਆਰ ਉਦੋਂ ਦੇ ਪਏ ਹੈਗੇ। ਆਹ ਛੋਟੀਆਂ ਛੋਟੀਆਂ ਤੋਪਾਂ ਨੇ, ਕੋਈ ਸਤਾਰਾਂ ਸੌ ਪੰਜਾਹ 'ਚ ਬਣੀ ਆ, ਕੋਈ ਸਤਾਰਾਂ ਸੌ ਉਣੰਜਾ ਈਸਵੀ ਦੇ ਵਿੱਚ ਬਣੀ ਹੋਈ ਹੈਗੀ। ਇਹਦਾ ਨਾਂ ਸੀ ਫਤਿਹ ਜੰਗ ਅਤੇ ਇਹਦਾ ਨਾਂ ਸੀਗਾ ਮੁਲਕ ਮੈਦਾਨ। ਅੱਡੋ ਅੱਡੀ ਨਾਮ ਦਿੱਤੇ ਆ ਸਾਰੀਆਂ ਤੋਪਾਂ ਨੂੰ। ਸੋਲਾਂ ਸੌ ਬਾਹਠ ਈਸਵੀ ਦੇ ਵਿੱਚ ਦੀਆਂ ਇਹ ਤੀਰ ਤੇ ਕਮਾਨ ਨੇਗੇ। ਢਾਲ ਆ ਗਈ ਤੇ ਛੋਟੀ ਤੋਪ ਆ ਗਈ। ਇਸ ਤੋਂ ਅੱਗੇ ਵੀ ਸੋਲਾਂ ਸੌ ਛਪੰਜਾ ਈਸਵੀ ਦੇ ਵਿੱਚ ਇਹ ਤੋਪ ਆ ਗਈ। ਆਹ ਸਾਰਾ ਸੂਟ ਆ ਜਿਹਨੂੰ ਆਪਾਂ ਬੁਲਟ ਪ੍ਰੂਫ ਕਹਿ ਦਿੰਦੇ ਹਾਂ, ਉਸ ਟਾਈਮ ਦਾ ਸੂਟ ਆ। ਦੇਖਣ ਨੂੰ ਤਾਂ ਡਰਾਉਣਾ ਲੱਗਦਾ, ਪਰ ਸੇਫਟੀ ਬਹੁਤ ਕਰਦਾ ਸੀ ਉਸ ਟਾਈਮ ਇਹ। ਇਹ ਵੀ ਸਤਾਰਾਂ ਸੌ ਇਕਿਆਸੀ ਦੀ ਤੋਪ ਆ, ਸਤਾਰਾਂ ਸੌ ਉਣੰਜਾ ਦੀ ਹੈਗੀ। ਇੱਦੋਂ ਅਗਾਂਹ ਸਤਾਰਾਂ ਸੌ ਅੱਸੀ ਦੇ ਵਿੱਚ ਬਣੀਆਂ ਕੁਹਾੜੀਆਂ, ਬਾ ਕੋਈ ਲੰਮੀਆਂ ਕੁਹਾੜੀਆਂ, ਕੋਈ ਛੋਟੀਆਂ ਨੇਗੀਆਂ। ਤੋਪ ਤਾਂ ਹਰੇਕ ਥਾਂ 'ਤੇ ਪਈ ਹੈਗੀ। ਆਹ ਤੁਸੀਂ ਸਾਹਮਣੇ ਦੇਖ ਰਹੇ ਹੋਗੇ, ਇਹ ਜਿਵੇਂ ਅੱਜ ਦੇ ਟਾਈਮ ਕਹਿ ਦਿੰਦੇ ਹੈਗੇ ਕੈਰੀ ਨਾਲ ਦੂਰੀ ਨਾਲ, ਇਹ ਉਹ ਚੀਜ਼ ਨੇਗੀ। ਬੰਦੂਕਾਂ ਕਹਿ ਦਿੰਦੇ ਜਿਹਨੂੰ ਆਪਾਂ, ਉਸ ਟਾਈਮ ਦੀਆਂ ਨੇਗੀਆਂ। ਇਹ ਵੀ ਸਤਾਰਾਂ ਸੌ ਬੱਤੀ ਈਸਵੀ ਦੇ ਵਿੱਚ ਬਣਾਈਆਂ ਗਈਆਂ ਸੀਗੀਆਂ। ਆਹ ਵੀ ਤੋਪ ਆ, ਸਾਹਮਣੇ ਮੰਦਰ ਬਣਿਆ ਹੋਇਆ ਹੈਗਾ।
ਦਰਸ਼ਨ ਕਰ ਸਕਦੇ ਹੋ ਤੁਸੀਂ ਆ ਕੇ। ਬਸ ਇੱਧਰਲੀ ਸਾਈਡ ਵੀ ਸਾਰੀਆਂ ਬੰਦੂਕਾਂ ਹੀ ਪਈਆਂ ਨੇਗੀਆਂ, ਤੋਪਾਂ ਪਈਆਂ ਨੇਗੀਆਂ। ਆ ਵੀ ਸਾਰਾ ਉਦੋਂ ਦਾ ਸਮਾਨ ਪਿਆ ਹੈਗਾ, ਕਿਰਪਾਨਾਂ ਵਗੈਰਾ ਪਈਆਂ ਨੇਗੀਆਂ। ਆ ਵੀ ਸਾਰੀਆਂ ਕਿਰਪਾਨਾਂ ਪਈਆਂ ਨੇਗੀਆਂ। ਕਿਰਪਾਨਾਂ ਜਿਵੇਂ ਆ ਟੁੱਟ ਚੁੱਕੀਆਂ, ਉਹਨਾਂ ਦੇ ਮੁੱਠੇ ਵੀ ਰੱਖੇ ਹੋਏ ਹਾਲੇ ਤਾਈਂ। ਇਤਿਹਾਸ ਸਾਂਭਿਆ ਹੋਇਆ ਸਾਰਾ ਪੁਰਾਣਾ ਮਹਾਰਾਜੇ ਦਾ। ਆਹ ਹਥਿਆਰਾਂ ਦਾ ਨਹੀਂ ਆਪਾਂ ਨੂੰ ਪਤਾ, ਜੇ ਕਿਸੇ ਵੀਰ ਨੂੰ ਵੀ ਪਤਾ, ਸ਼ਾਇਦ ਆਹ ਤਾਂ ਕੈਂਚੀ ਹੈਗੀ, ਇਹ ਤਾਂ ਨਹੀਂ ਪਤਾ ਆਹ ਚੀਜ਼ਾਂ ਦਾ, ਛੋਟੀ ਛੋਟੀ ਚੀਜ਼ਾਂ ਨੇ। ਜੇ ਕਿਸੇ ਵੀਰ ਨੂੰ ਵੀ ਪਤਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਪਾਊਜ਼ ਕਰਕੇ ਵੀਡੀਓ ਤੁਸੀਂ ਦੇਖ ਕੇ ਸਾਨੂੰ ਦੱਸ ਸਕਦੇ ਹੋਗੇ ਤਾਂ ਕਿ ਸਾਨੂੰ ਗਾਹਾਂ ਨੂੰ ਪਤਾ ਲੱਗ ਸਕੇ। ਆ ਗਿਆ ਤੋਪ ਦੇ ਗੋਲੇ ਆ ਸਾਰੇ, ਕੋਈ ਛੋਟਾ ਕੋਈ ਵੱਡਾ, ਅਠਾਰ੍ਹਵੀਂ ਸਦੀ ਦਾ ਸਾਰਾ। ਤੇ ਆ ਸਾਰੇ ਤੀਰ ਪਏ ਏ ਟੂ ਜ਼ੈਡ, ਹਰੇਕ ਤਰ੍ਹਾਂ ਦਾ ਤੀਰ ਪਿਆ ਇੱਥੇ। ਜੇ ਵੀਡੀਓ 'ਚ ਵਿੱਚ ਥੋੜ੍ਹੀ ਆਵਾਜ਼ ਗੂੰਜਦੀ ਹੋਈ ਤਾਂ ਉਹ ਵੀ ਦੱਸਿਓ, ਕਿਉਂਕਿ ਇਹ ਕਮਰਾ ਨਾ ਸਾਰਾ ਦੇਖੋ ਤੁਸੀਂ ਲੰਮਾ, ਇੱਥੇ ਆਵਾਜ਼ ਥੋੜ੍ਹੀ ਗੂੰਜਣੀ ਬਣਦੀ ਹੈਗੀ। ਇਹਦੇ ਵਿੱਚ ਵੀ ਤੀਰ ਪਏ ਨੇ, ਕੁਛ ਕੁ ਸਾਹਮਣੇ ਪਏ ਹੈਗੇ, ਮਤਲਬ ਹਰੇਕ ਸਟਾਈਲ ਦਾ ਵੱਖਰਾ ਤੀਰ ਪਿਆ। ਬਾਕੀ ਤੁਸੀਂ ਇਹ ਜਿੰਨੀਆਂ ਵੀ ਇਹ ਬੰਦੂਕਾਂ ਬਣੀਆਂ ਹੋਈਆਂ ਨਾ, ਜਿੰਨਾਂ ਉੱਤੇ ਆ ਮੀਨਾਕਾਰੀ ਹੋਈ ਵੀ ਆ, ਬਸ ਇਹ ਮੀਨਾਕਾਰੀ ਤੋਂ ਅੰਦਾਜ਼ਾ ਲਾ ਲਿਓ ਵੀ ਇਹ ਬੁੜੀਆਂ ਵਾਸਤੇ ਬਣਾਈਆਂ ਗਈਆਂ ਸੀਗੀਆਂ ਬੰਦੂਕਾਂ। ਆਹ ਦੇਖੋ ਸਾਰੀਆਂ ਉੱਤੇ ਮੀਨਾਕਾਰੀ ਹੋਈ ਵੀ ਆ, ਜਿੰਨੀ ਮੀਨਾਕਾਰੀ ਹੋਈ ਵੀ ਆ, ਇਹ ਸਾਰੀਆਂ ਬੁੜੀਆਂ ਵਾਸਤੇ ਤੋਪਾਂ, ਸੌਰੀ ਬੰਦੂਕਾਂ ਬਣੀਆਂ ਹੋਈਆਂ ਨੇਗੀਆਂ ਉਸ ਟਾਈਮ ਦੀਆਂ। ਯਾਨੀ ਕਿ ਬੁੜੀਆਂ ਕਿੰਨੀਆਂ ਦਲੇਰ ਸੀਗੀਆਂ, ਔਰਤਾਂ ਜਿੰਨੀਆਂ ਸੀਗੀਆਂ ਵੀ ਉਹ ਵੀ ਜੰਗਾਂ ਯੁੱਧਾਂ ਦੇ ਵਿੱਚ ਉਤਰ ਜਾਂਦੀਆਂ ਸੀਗੀਆਂ। ਅੱਜ ਦੇ ਟਾਈਮ ਤਾਂ ਯਾਨੀ ਕਿ ਮੰਨ ਕੇ ਚਲੋ ਤੁਸੀਂ ਵੀ ਜਿਹੜੇ ਬੰਦੇ ਆ ਕੇ ਕਹਿ ਸਕਦੇ ਆਪਾਂ ਵੀ ਉਹ ਵੀ ਲੜਾਈਆਂ ਤੋਂ ਥੋੜ੍ਹਾ ਚਲੋ ਡਰਦੇ ਆ, ਲੜਾਈ ਤੋਂ ਵੈਸੇ ਡਰ ਰਹਿਣਾ ਚਾਹੀਦਾ ਚਲੋ, ਪਰ ਮਤਲਬ ਜੇ ਕਿਸੇ ਟਾਈਮ ਹਥਿਆਰ ਚੱਕਣੇ ਪੈ ਗਏ ਨਾ, ਚੱਕਣੇ ਚਾਹੀਦੇ ਹੈਗੇ। ਉਸ ਟਾਈਮ ਦੀਆਂ ਬੁੜੀਆਂ ਕਿੰਨੀਆਂ ਦਲੇਰ ਸੀ, ਤੁਸੀਂ ਆਪ ਹਿਸਾਬ ਲਾ ਲਓ। ਆਹ ਸਾਰਾ ਸਮਾਨ ਤੁਹਾਨੂੰ ਕਵਰ ਕਰਕੇ ਦੱਸਤਾ ਵੀ ਜਿੰਨਾ ਵੀ ਰਾਜੇ ਦਾ ਪਿਆ ਸੀਗਾ ਉਸ ਟਾਈਮ ਜੰਗਾਂ ਯੁੱਧਾਂ ਦੇ ਵਿੱਚ ਕੰਮ ਆਉਂਦਾ ਸੀ। ਇਹ ਸਾਰੇ ਕਮਰੇ ਦੇ ਵਿੱਚ ਸਾਰੇ ਹਥਿਆਰ ਪਏ ਆ, ਤੁਹਾਨੂੰ ਸਾਰੇ ਕਵਰ ਕਰਵਾਤੇ ਹੈਗੇ। ਹੋਰ ਕੁਛ ਵੀ ਹੋਇਆ ਤਾਂ ਆਪਾਂ ਕਿਲ੍ਹੇ 'ਚ ਦਿਖਾਉਂਦੇ ਹਾਂ ਤੁਹਾਨੂੰ, ਅੱਗੇ ਚੱਲਦੇ ਹਾਂ। ਬਾਕੀ ਜਿੰਨੀ ਵੀ ਤੁਹਾਨੂੰ ਹਥਿਆਰ ਦਿਖਾਇਆ ਨਾ, ਸਾਰੇ ਪਾਊਜ਼ ਕਰਕੇ ਦੇਖ ਲਿਓ, ਹਰੇਕ ਰਾਜੇ ਦੇ ਵੱਖਰੇ ਹਥਿਆਰ ਸੀਗੇ, ਹਰੇਕ ਦਾ ਨਾਂ ਲਿਖਿਆ ਹੋਇਆ ਹੈਗਾ। ਜਿਵੇਂ ਇਹ ਜੈ ਸਿੰਘ ਰਾਜੇ ਦਾ ਪਿਆ ਸਾਰਾ ਸਮਾਨ, ਅੱਡੋ ਅੱਡੀ ਤੁਹਾਨੂੰ ਸਾਰੀ ਵੀਡੀਓ 'ਚ ਦਿਖਾਦਾ, ਉਹ ਤੁਸੀਂ ਪਾਊਜ਼ ਕਰਕੇ ਸਾਰੇ ਵੇਖ ਸਕਦੇ ਹੋਗੇ। ਆਹ ਸਾਰੇ ਬਾਕੀ ਰੌਕਟ ਨੇਗੇ, ਜਿਵੇਂ ਆਪਾਂ ਚਲਾ ਕੇ ਛੱਡਦੇ ਹੁੰਦੇ ਹਾਂ ਅੱਗ ਲਾ ਕੇ, ਇਹ ਉਹ ਨੇ ਬਲਾਸਟ ਹੁੰਦੇ ਹੈਗੇ। ਆਹ ਸਾਰੀ ਪਟਾਸ ਆ ਗਈ, ਜਿਵੇਂ ਅੱਜ ਭੋਰ ਕੇ ਆਪਾਂ ਨੂੰ ਹੁਣ ਵੀ ਇਹ ਨਾ ਆਉਂਦੀ ਆ ਨਾ ਪਟਾਸ, ਤਾਂ ਇਹ ਉਸ ਟਾਈਮ ਦੀ ਪਟਾਸ ਆ ਗਈ ਪੱਥਰ ਦੀ। ਤੇ ਆਹ ਟਾਈਮ ਬੰਬ ਆ ਉਸ ਟਾਈਮ ਦੇ, ਦੇਖੋ ਇਹ 'ਤੇ ਕਿਹੜਾ ਟਾਈਮ ਲੱਗਦਾ ਹੋਊਗਾ। ਗਨ ਪਾਊਡਰ ਟੈਸਟਿੰਗ ਕਰਨ ਵਾਲੀ ਮਸ਼ੀਨ ਹੈਗੀ। ਬਾਕੀ ਆ ਤੋਪ ਆ, ਇਹ ਤੋਪ ਆ, ਤੋਪ ਦੇ ਥੱਲੇ ਇਹ ਰੇੜਾ ਲੱਗਿਆ ਵੀ ਫੜ ਕੇ ਇਕੱਲਾ ਬੰਦਾ ਭਜਾ ਕੇ ਇਹਨੂੰ ਲਿਆ ਸਕਦਾ ਜਿੱਥੇ ਵੀ ਹਮਲਾ ਹੋ ਰਿਹਾ ਹੈਗਾ। ਹਥਿਆਰਾਂ ਨਾਲ ਸਾਰਾ ਕਮਰਾ ਭਰਿਆ ਹੋਇਆ ਹੈਗਾ, ਤੁਹਾਨੂੰ ਸਾਰੇ ਕਵਰ ਕਰਵਾਤੇ ਆਪਾਂ। ਤੁਸੀਂ ਇਹ ਹਿਸਾਬ ਲਾ ਲਓ ਵੀ ਹਥਿਆਰ ਕਿੰਨੇ ਜ਼ਰੂਰੀ ਆ ਆਪਣੇ ਲਈ, ਅੱਜ ਦੇ ਟਾਈਮ ਵੀ ਜ਼ਰੂਰੀ ਆ। ਐਵੇਂ ਥੋੜ੍ਹੀ ਗੁਰੂ ਮਹਾਰਾਜਾ ਨੇ ਕਿਹਾ ਵੀ ਸ਼ਸਤਰਾਂ ਕੇ ਅਧੀਨ ਹੈ ਰਾਜ, ਤਾਂਹੀਓ ਕਿਹਾ ਸੀਗਾ ਵੀ ਜੇ ਸ਼ਸਤਰ ਆ ਤਾਂ ਤੁਹਾਡੇ ਉੱਤੇ ਕੋਈ ਅਹਿੰਸਾ ਕੋਈ ਨਹੀਂ ਕਰ ਸਕਦਾ, ਤੁਹਾਡੇ ਉੱਤੇ ਕੋਈ ਵੀ ਵਾਰ ਨਹੀਂ ਕਰ ਸਕਦਾ। ਅਗਰ ਤੁਸੀਂ ਸ਼ਸਤਰਧਾਰੀ ਨਹੀਂ ਹੈਗੇ, ਤੁਹਾਡੇ ਕੋਲ ਕੋਈ ਹਥਿਆਰ ਹੈ ਨਹੀਂਗਾ, ਕੋਈ ਵੀ ਆਪਣੇ ਉੱਤੇ ਹਮਲਾ ਕਰ ਸਕਦਾ ਵਾ। ਉਸ ਟਾਈਮ ਤਾਂ ਕਿਲ੍ਹੇ ਕਿਲ੍ਹਿਆਂ ਦੇ ਉੱਤੇ ਫਤਿਹ ਕਰਦੇ ਸੀਗੇ, ਕੋਈ ਵੀ ਆ ਕੇ ਕਿਲ੍ਹੇ ਖੋਹ ਲੈਂਦਾ ਸੀਗਾ, ਫੇਰ ਹੀ ਸ਼ਸਤਰ ਬਣਿਆ ਸਾਰੇ ਇਹ। ਅਤੇ ਅੱਜ ਦੇ ਟਾਈਮ ਵੀ ਮੰਨ ਕੇ ਚੱਲੋ ਆਪਣੇ ਘਰ ਦੇ ਉੱਤੇ ਕੋਈ ਵੀ ਆ ਸਕਦਾ ਗਾ, ਅਤੇ ਇਹਦੇ ਲਈ ਸ਼ਸਤਰ ਜ਼ਰੂਰੀ ਆ। ਸ਼ਸਤਰ ਰੱਖੋ, ਛੋਟੇ ਰੱਖੋ ਚਾਹੇ ਉਹ ਤੁਹਾਡੇ 'ਤੇ ਆ ਕਿਹੜੇ ਰੱਖਣੇ ਹੈਗੇ, ਸ਼ਸਤਰ ਜ਼ਰੂਰੀ ਹੈਗੇ। ਕਿਉਂਕਿ ਆਪਾਂ ਪੜ੍ਹਦੇ ਹੁੰਦੇ ਹਾਂ ਅਠਾਰ੍ਹਵੀਂ ਸਦੀ ਦੀ ਗੱਲ ਆ, ਕੋਈ ਸਤਾਰ੍ਹਵੀਂ ਸਦੀ ਦੀ ਗੱਲ ਆ, ਵੀ ਸ਼ਸਤਰ ਕਿੰਨੇ ਜ਼ਰੂਰੀ ਆ ਆਪਣੇ ਲਈ। ਇੱਕ ਸੇਮ ਇੱਧਰਲੀ ਸਾਈਡ ਵੀ ਐਂਟਰੀ ਹੈਗੀ, ਇੱਥੇ ਰਾਜੇ ਦਾ ਸਾਰਾ ਇਤਿਹਾਸ ਲਿਖਿਆ ਹੋਇਆ ਹੈਗਾ। ਉੱਧਰ ਹਥਿਆਰ ਪਏ ਸੀਗੇ, ਆਹ ਦੇਖ ਸਕਦੇ ਹੋ ਤੁਸੀਂ ਵੀ ਕਿਹੜੀ ਲੜਾਈ ਕਦੋਂ ਹੋਈ ਸੀਗੀ, ਕਿੱਥੇ ਹੋਈ ਸੀਗੀ ਉਸ ਟਾਈਮ ਦੀਆਂ। ਚਲੋ ਇਹ ਫੋਟੋਆਂ ਵਗੈਰਾ ਨੇਗੀਆਂ। ਆਹ ਸਾਰਾ ਜੰਗ ਦਾ ਮੈਦਾਨ ਹੈਗਾ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਬਾਕੀ ਇਹ ਚੀਜ਼ਾਂ ਤੁਸੀਂ ਜ਼ੂਮ ਕਰਕੇ ਪੜ੍ਹ ਸਕਦੇ ਹੋਗੇ। ਮੇਨ ਮੇਨ ਤੁਹਾਨੂੰ ਸਾਰੀ ਹਿਸਟਰੀ ਆਪਾਂ ਦੱਸਤੀ ਆ ਵੀ ਮੇਨ ਜਿਹੜਾ ਇਹਦਾ ਕੰਮ ਹੈਗਾ। ਆਹ ਸਾਰਾ Jaigarh ਦਾ ਇਤਿਹਾਸ ਲਿਖਿਆ ਹੋਇਆ ਹੈਗਾ। ਉਸ ਟਾਈਮ ਰਾਜਾ ਜੀ ਦਾ ਆਪਣਾ ਪਾਏ ਹੋਏ ਆ ਜਿਹੜੇ ਸਰੂਪ ਪਾਇਆ ਹੋਇਆ ਜਿਹੜਾ ਇਹ ਲੜਾਈ ਵਾਲਾ ਸਾਰਾ। ਫਿਰ ਥੋੜ੍ਹੇ ਜਿਹੇ ਵੱਡੇ ਹੋਏ, ਚਲੋ ਆਹ ਫੋਟੋ ਕਰਾਈ ਹੋਣੀ ਇਹਨਾਂ ਨੇ। ਚਲੋ ਉਸ ਟਾਈਮ ਮਤਲਬ ਕਲਾਕਾਰੀ ਨਾਲ ਕੀਤੀ ਗਈ, ਉਸ ਟਾਈਮ ਕਿਹੜਾ ਕੈਮਰੇ ਹੁੰਦੇ ਸੀਗੇ। ਸੇਮ ਆਹ ਦੇਖ ਸਕਦੇ ਹੋ ਤੁਸੀਂ, ਉੱਨੀ ਸੌ ਅਠੱਤੀ ਦੀ ਇਹ ਫੋਟੋ ਆ ਸਾਰੀ ਆਪਣੀ Jaigarh ਕਿਲ੍ਹੇ ਦੀ, ਸਾਰੀ ਸੈਨਾ ਐਂਟਰੀ Jaigarh ਦੀ। ਆਪਣੇ ਸਿੰਘ ਸਾਹਿਬ ਵੀ ਖੜ੍ਹੇ ਨੇਗੇ, ਮਹਾਰਾਜਾ ਸਵਾਨੀ ਮਾਨ ਸਿੰਘ। ਇਹ ਸਾਰੀ ਸਿੱਖ ਰੈਜ਼ੀਡੈਂਸ ਨਾਲ ਫੋਟੋ ਇਹਨਾਂ ਦੀ ਆ, ਪੜ੍ਹ ਸਕਦੇ ਹੋ ਤੁਸੀਂ, ਮਹਾਰਾਜਾ ਸਵਾਨੀ ਮਾਨ ਜੀ ਸਿੱਖ ਰੈਜ਼ੀਡੈਂਸ ਨਾਲ ਫੋਟੋ ਕਰਾਈ ਹੋਈ। ਹਰੇਕ ਫੋਟੋ ਦੇ ਵਿੱਚ ਤੁਹਾਨੂੰ ਪੱਗ ਦਿਖ ਰਹੀ ਹੈਗੀ। ਮਤਲਬ ਤੁਸੀਂ ਇੰਨਾ ਕੁ ਹਿਸਾਬ ਲਾ ਲਓ ਵੀ ਕਿੰਨਾ ਯੋਗਦਾਨ ਆਪਣਾ ਰਾਜਸਥਾਨ ਦੇ ਵਿੱਚ ਲੜਾਈ ਵਿੱਚ ਵੀ।
ਉਸ ਟਾਈਮ ਦੀਆਂ ਰਾਜੇ ਮਹਾਰਾਣੀਆਂ ਦੀਆਂ ਫੋਟੋਆਂ ਸਾਰੀਆਂ ਇਹ। ਚਲੋ ਉਹ ਤਾਂ ਪੰਡਿਤ ਨਹਿਰੂ ਜੀ ਆ, ਇਹਨਾਂ ਦੀਆਂ ਵੀ ਫੋਟੋਆਂ ਨੇਗੀਆਂ। ਸਾਰੀ ਰਾਜੇ ਦੀ ਫੈਮਿਲੀ ਆ, ਬਾਕੀ ਉਹਨਾਂ ਨਾਲ ਫੋਟੋਆਂ। ਆਹ ਪੋਸ਼ਾਕਾਂ ਉਹਨਾਂ ਦੀਆਂ ਰਾਜੇ ਦੀਆਂ ਜਿਹੜੀਆਂ ਪਾਉਂਦੇ ਹੁੰਦੇ ਸੀਗੇ। ਆਹ ਜਿੰਨੇ ਵੀ ਮੈਡਲ ਵਗੈਰਾ ਨੇ ਸਾਰੇ ਆਹ ਪਏ ਇੱਥੇ, ਜਿਹੜੇ ਮਤਲਬ ਕਿ ਚਲੋ ਆਪਣੇ ਸ਼ੋਲਡਰਾਂ 'ਤੇ ਲੱਗਦੇ ਹੈਗੇ, ਇੱਧਰ ਚੈਸਟ ਵਾਲੀ ਸਾਈਡ ਲੱਗਦੇ ਹੈਗੇ, ਸਾਰੇ ਇੱਥੇ ਪਏ ਹੈਗੇ। ਬਸ ਬਾਕੀ ਤਾਂ ਸਾਰੀਆਂ ਫੋਟੋਆਂ ਹੀ ਹੈਗੀਆਂ ਇੱਥੇ। ਸਾਰਾ ਮਿਊਜ਼ੀਅਮ ਕਵਰ ਕਰਕੇ ਆਪਾਂ ਇਸ ਸਾਈਡ ਆ ਰਹੇ ਹੈਗੇ। ਇਹਦੇ ਵਿੱਚ ਤੋਪਾਂ ਦਾ ਜਿਹੜਾ ਸਾਰਾ ਕਾਰਖਾਨਾ ਹੈਗਾ, ਦਿਖਾਉਂਦੇ ਹਾਂ ਤੁਹਾਨੂੰ ਅੰਦਰ ਚੱਲ ਕੇ। ਇੱਧਰ ਤੁਹਾਨੂੰ ਐਂਟਰੀ ਲਿਖੀ ਹੋਈ ਹੈਗੀ, ਉਧਰ ਸਾਹਮਣਲੀ ਸਾਈਡ ਬਣਿਆ ਹੋਇਆ ਤੋਪਾਂ ਦਾ ਕਾਰਖਾਨਾ, ਉਧਰ ਚੱਲਦੇ ਹਾਂ। ਪਰ ਉਸ ਤੋਂ ਪਹਿਲਾਂ ਆਪਾਂ ਪਾਣੀ ਭਰ ਲਈਏ। ਕਿਲ੍ਹੇ ਦੇ ਅੰਦਰ ਫਿਲਟਰ ਵਾਲੇ ਪਾਣੀ ਦਾ ਪੂਰਾ ਪ੍ਰਬੰਧ ਹੈਗਾ। ਦੇਖਦੇ ਹਾਂ ਇੱਧਰੋਂ ਭਰ ਸਕਦੇ ਹਾਂ ਜਾਂ ਨਹੀਂ। ਇੱਧਰ ਬਾਹਰ ਨਿਕਲ ਕੇ ਇੱਧਰਲੀ ਸਾਈਡ ਟੂਟੀ ਲੱਗੀ ਹੋਈ ਆ, ਆਰ ਓ ਵਾਲਾ ਪਾਣੀ ਆ। ਆਹ ਜਿਹੜਾ ਰਸਤਾ ਸਿੱਧਾ Amber Fort ਜਾਂਦਾ। ਆਪਾਂ ਉਹਨਾਂ ਤੋਂ ਪਤਾ ਕਰਦੇ ਆਂਗੇ, ਜੇ ਆਪਾਂ ਨੂੰ ਇੱਧਰਲੇ ਰਾਹ ਦੀ ਐਂਟਰੀ ਦਿੱਤੀ ਤਾਂ ਆਪਾਂ ਆਹੀ ਰਾਹ ਚੱਲਾਂਗੇ। ਬਹੁਤ ਨੇੜੇ ਪੈਂਦਾ, ਉੱਧਰ ਦੀ ਬਹੁਤ ਜ਼ਿਆਦਾ ਦੂਰ ਪੈ ਜਾਂਦਾ ਹੈਗਾ। ਚਲੋ ਫਿਲਟਰ ਵਾਲਾ ਪਾਣੀ ਪੀ ਲਈਏ, ਆਰ ਓ ਵਾਲਾ, ਫਿਰ ਆਪਾਂ ਥੋੜ੍ਹਾ ਜਿਹਾ ਰਹਿ ਗਿਆ ਗਾਰਡਨ, ਉਹ ਕਰਦੇ ਹਾਂ ਕਵਰ। ਉਦੋਂ ਪਹਿਲਾਂ ਆਪਾਂ ਜਿਹੜਾ ਆਪਣੇ ਤੋਪਾਂ ਦਾ ਕਾਰਖਾਨਾ ਉਹ ਦਿਖਾਉਂਦੇ ਆਂਗੇ, ਫਿਰ ਚੱਲਦੇ ਹਾਂ ਅੱਗੇ ਗਾਰਡਨ 'ਚ। ਫਿਰ ਗਾਰਡਨ ਕਵਰ ਕਰਕੇ ਤਕਰੀਬਨ ਸਾਰਾ ਕਿਲ੍ਹਾ ਕਵਰ ਹੋ ਜਾਣਾ। ਫਿਰ ਆਪਾਂ ਚੱਲਦੇ ਹਾਂ Amber Fort. Jaigarh Fort ਦਾ ਸਾਰਾ ਨਕਸ਼ਾ ਗਾ, ਮਤਲਬ ਕਿੱਥੋਂ ਕਿੱਥੋਂ ਆਪਾਂ ਐਂਟਰੀ ਕਰ ਸਕਦੇ ਹਾਂ, ਇਹਦੇ ਵਿੱਚ ਕੀ ਕੀ ਪਿਆ ਗਾ। ਟੋਟਲ ਇਕੱਤੀ ਚੀਜ਼ਾਂ ਨੇਗੀਆਂ, ਜਿਹਦੇ ਵਿੱਚੋਂ ਮੇਨ ਮੇਨ ਆਪਾਂ ਚੀਜ਼ਾਂ ਜਿਹੜੀਆਂ ਕਵਰ ਕਰਾਂਗੇ, ਜਿੰਨੀਆਂ ਵੀ ਹੋ ਸਕੀਆਂ ਅੱਠ ਤੋਂ ਦਸ ਚੀਜ਼ਾਂ ਆਪਾਂ ਕਵਰ ਕਰ ਲਾਂਗੇ। ਕਾਫੀ ਵੱਡਾ ਗਾ। ਚਲੋ ਜਿਹੜੀ ਮੇਨ ਆ ਗਈ ਉਹ ਚੀਜ਼ਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ ਆਪਾਂ। ਆਪਾਂ ਚੱਲੇ ਸੀ ਤੋਪ ਕਾਰਖਾਨੇ ਦੇ ਵਿੱਚ। ਆਹ ਦੇਖੋ, ਤੁਹਾਨੂੰ ਦਿਖਾਉਣੀ ਸੀ। ਇੱਥੋਂ ਨਿਸ਼ਾਨਾ ਬੰਨ੍ਹ ਲੈਂਦੇ ਸੀਗੇ, ਫਿਰ ਇਹਨਾਂ ਵਿੱਚ ਦੀ ਫਿਰ ਦੂਰੋਂ ਦਿਖ ਜਾਂਦਾ ਸੀਗਾ। ਉਧਰਲੀ ਸਾਈਡ ਤੋਂ ਨਿਸ਼ਾਨਾ ਲਾਉਣਾ ਔਖਾ ਸੀਗਾ, ਇੱਧਰਲੀ ਸਾਈਡ ਤੋਂ ਬਹੁਤ ਸੌਖਾ, ਕਿਉਂਕਿ ਇਹ ਚੀਜ਼ ਬਾਹਰ ਬਹੁਤ ਦਿਖਾਉਂਦੀ ਆ, ਬਾਹਰੋਂ ਅੰਦਰ ਨਹੀਂ ਦਿਖਾਉਂਦੀ। ਇਸ ਹਿਸਾਬ ਨਾਲ ਬਣਾਈ ਗਈ ਹੈਗੀ। ਇੱਥੋਂ ਦੂਰੋਂ ਦੁਸ਼ਮਣ ਆਉਂਦਾ ਦੇਖ ਕੇ ਆਪਾਂ ਮੰਨ ਕੇ ਚੱਲੋ ਉਸ ਟਾਈਮ ਜਿਹੜੇ ਸੈਨਿਕ ਸੀਗੇ ਰਾਜੇ ਦੇ, ਇੱਥੋਂ ਗੋਲੀਆਂ ਚਲਾ ਕੇ ਉਹਨਾਂ ਨੂੰ ਮਾਰ ਦਿੰਦੇ ਸੀਗੇ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਹੁਣ ਤਾਂ ਚਲੋ ਰੋਡ ਬਣ ਗਏ, ਉਸ ਟਾਈਮ ਸਾਰਾ ਜੰਗਲ ਹੀ ਜੰਗਲ ਸੀਗਾ। ਐਂਟਰੀ ਆ ਜੀ ਸਾਹਮਣੇ ਤੋਪ ਕਾਰਖਾਨੇ ਦੀ।
ਫੌਜ ਅੰਦਰ ਕੇ ਆ ਨਹੀਂ ਸਕਦੀ, ਘੇਰਾ ਤਕੜਾ ਹੋਊਗਾ। ਇਹ ਤੋਪ ਕਾਰਖਾਨੇ ਆ।
ਕਾਰਖਾਨਾ ਤੁਹਾਨੂੰ ਉਧਰਲੀ ਸਾਈਡ ਤੋਂ ਦਿਖਾਉਂਦੇ ਆ, ਤੋਪਾਂ ਬਣਦੀਆਂ ਸੀ ਜਿੱਥੇ।
ਆ ਹਿੰਦੀ ਦੇ ਵਿੱਚ ਲਿਖਿਆ, ਵੀਡੀਓ ਪਾਜ਼ ਕਰਕੇ ਤੁਸੀਂ ਸਾਰਾ ਪੜ੍ਹ ਸਕਦੇ ਹੋਗੇ ਕਿੱਦਾਂ ਬਣਦਾ ਕੀ ਸਾਰਾ ਕੁਝ। ਇੱਧਰ ਇੰਗਲਿਸ਼ 'ਚ ਲਿਖਿਆ ਹੋਇਆ। ਤੋਪਾਂ ਬਣਦੀਆਂ ਸੀ ਸਾਰੀਆਂ ਇੱਥੇ ਕਾਰਖਾਨੇ ਦੇ ਵਿੱਚ। ਬਾਕੀ ਤੋਪ ਕਾਰਖਾਨੇ ਦੇ ਬਿਲਕੁਲ ਸਾਹਮਣੇ ਇੱਥੇ ਵੀ ਸੈਨਿਕ ਬਹਿੰਦੇ ਸੀ ਉਸ ਟਾਈਮ। ਇੱਥੋਂ ਸਾਰਾ ਕਿਲ੍ਹਾ ਜਿਹੜਾ ਕਵਰ ਕੀਤਾ ਜਾਂਦਾ ਸੀ, ਦੇਖਿਆ ਜਾਂਦਾ ਸੀਗਾ। ਇਸ ਤੋਂ ਤੁਸੀਂ ਬਿਲਕੁਲ ਸਾਹਮਣੇ ਦੇਖ ਸਕਦੇ ਹੋਗੇ ਆਪਣੇ ਆਮੀਰ ਫੋਰਟ ਹੈਗਾ, ਇੱਥੋਂ ਨਜ਼ਰ ਆ ਰਿਹਾ ਹੈਗਾ। ਤੁਹਾਨੂੰ ਜ਼ੂਮ ਕਰਕੇ ਥੋੜ੍ਹਾ ਦਿਖਾ ਦਿੰਦੇ ਹਾਂ। ਇੱਥੋਂ ਸਾਹਮਣੇ ਤੁਸੀਂ ਜਿੰਨਾ ਦੇਖ ਰਹੇ ਹੋ ਸਾਰਾ ਉਹ ਜੈਪੁਰ ਸ਼ਹਿਰ ਹੈਗਾ, ਆ ਸਾਰਾ ਆਮੀਰ ਫੋਰਟ ਹੈਗਾ। ਦੇਖੋ ਕਿੰਨਾ ਬਿਲਕੁਲ ਕਲੋਜ਼ ਆ ਨਾ। ਇਸ ਤੋਂ ਜੇ ਆਪਾਂ ਸੱਜੇ ਵਾਲੀ ਸਾਈਡ ਜਾਵਾਂਗੇ ਤਾਂ Jal mahal ਆ ਜਾਊਗਾ। ਚਲੋ ਇਸ ਤੋਂ ਬਾਅਦ ਕਿਹਨਾਂ ਕਰ ਲਈ ਕਵਰ, ਫਿਰ Amber Fort ਤੁਹਾਨੂੰ ਦਿਖਾਉਂਦੇ ਹੈਗੇ। ਇਹ ਵੀ ਕਾਫੀ ਵੱਡਾ ਜਿਹੜਾ ਕਿ ਕਿਲ੍ਹਾ ਗਾ। ਕਿਲ੍ਹੇ ਦੇ ਆਸੇ-ਪਾਸੇ ਦੇਖੋ ਕਿੰਨੀ ਦੀਵਾਰ ਬਣਾਈ ਹੋਈ ਹੈ ਚਾਈਨਾ ਟਾਈਪ, ਵੀ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ ਮੈਂ, ਵੈਸੇ ਤਾਂ ਦੀਂਹਦੀ ਹੋਊਗੀ। ਕਿਲ੍ਹੇ ਦੇ ਬਿਲਕੁਲ ਆਪਾਂ ਟੌਪ ਉੱਤੇ ਆ ਗਏ ਹਾਂ। ਇਹ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋਗੇ ਆਮੀਰ ਫੋਰਟ ਬਿਲਕੁਲ ਕਲੀਅਰ ਦੀਂਦਾ।
ਸਿੱਟੀ ਸੁਣਿਆ ਕੋਨੀ ਲਾਈ
ਸਾਹਮਣੇ ਤੁਸੀਂ ਜਿਹੜੀ ਚਾਈਨਾ ਵਾਲ ਦੇਖ ਰਹੇ ਹੋਗੇ, ਦੇਖ ਸਕਦੇ ਹੋਗੇ ਇੱਕ ਮੰਦਿਰ ਆ ਸਾਹਮਣੇ ਛੋਟਾ ਜਿਹਾ,
ਹਾਂ ਮੇਰੇ ਮੂੰਹ ਨੇ ਦੇਖ
ਉਹ ਸਾਹਮਣੇ ਬਣਿਆ ਹੋਇਆ।
ਚਸ਼ਮਾ ਇਤਨਾ ਚਸ਼ਮਾ ਚਸ਼ਮਾ ਕੀ ਕੋਨੀ ਹਾਥ ਮਾਤਾ ਦਿਖਾਂਗੇ।
ਬਾਕੀ ਸਾਰਾ ਵਿਊ ਹੈ ਇੱਥੋਂ ਜੈਪੁਰ ਦਾ। ਚਲੋ ਚੱਲਦੇ ਹਾਂ ਅੱਗੇ, ਜੇ ਕੁਛ ਰਹਿ ਗਿਆ ਆਪਾਂ ਕਵਰ ਕਰ ਦਿਆਂਗੇ, ਜਿੱਦਾਂ ਗਾਰਡਨ ਵਗੈਰਾ ਰਹਿ ਗਿਆ ਇੱਥੇ ਵੇਖ ਕੇ ਫਿਰ ਚੱਲਦੇ ਹਾਂ, ਵੇਖਦੇ ਹਾਂ ਜੇ ਅੱਜ Amber Fort ਦੇਖਿਆ ਗਿਆ ਠੀਕ ਆ, ਕਿਉਂਕਿ ਕੱਲ੍ਹ ਨੂੰ ਆਪਾਂ ਜਾਣਾਗਾ ਸਿੱਧਾ ਇੱਥੋਂ ਅਜਮੇਰ ਵਾਲੀ ਸਾਈਡ, ਕਿਉਂਕਿ ਇੱਥੋਂ ਤਕਰੀਬਨ ਡੇਢ ਸੌ ਦੇ ਲਗਭਗ ਹੈਗਾ, ਤਾਂ ਕਰਕੇ ਆਪਾਂ ਨੂੰ ਕਵਰ ਕਰਨਾ ਪੈਣਾਗਾ।
ਆਉਣ ਦੇਖ ਤੂੰ ਕਿੰਨੇ ਤੂੰ ਗੇਟ ਕੰਦਾ। ਹਾਂ ਆ ਦਰਖਤ ਕੇ ਤਲੇ ਮੈਂ ਦਰਖਤ ਕੇ ਤਲੇ ਨਾਕਾ ਜਾ ਨਾਕਾ ਜਾ ਤੂੰ बीच में आ बीच में।
ਸਾਹਮਣੇ ਇਹ ਤੁਸੀਂ ਦੇਖ ਸਕਦੇ ਹੋਗੇ ਸੁਭਾਤ ਨਿਵਾਸ ਬਣਿਆ ਹੋਇਆ ਇੱਥੇ। ਇੱਕ ਇਹ ਸੁਭਾਤ ਨਿਵਾਸ ਆ, ਇਸ ਤੋਂ ਸੱਜੇ ਵਾਲੇ ਪਾਸੇ ਜਾਓਗੇ ਤਾਂ ਇਹ ਖਿਲਵਤ ਨਿਵਾਸ ਹੈਗਾ। ਸੁਭਾਤ ਨਿਵਾਸ ਦੇ ਵਿੱਚ ਦੇਖਦੇ ਹਾਂ ਆਪਾਂ ਕੀ ਕੁਛ ਖੜਿਆ ਹੈਗਾ। ਵੈਸੇ ਰਾਜਿਆਂ ਦਾ ਸਮਾਨ ਹੀ ਆ ਸਾਰਾ ਕਿਲ੍ਹੇ ਦੇ ਵਿੱਚ, ਪੁਰਾਣੀਆਂ ਚੀਜ਼ਾਂ ਹੀ ਪਈਆਂ ਸਾਰੀਆਂ ਇੱਥੇ। ਆਹ ਤਾਂ ਉਹ ਆ ਜਿਹਦੇ ਉੱਤੇ ਬਹਿ ਕੇ ਮਹਾਰਾਜੇ ਨੂੰ ਚੱਕ ਕੇ ਲੈ ਕੇ ਜਾਂਦੇ ਹੁੰਦੇ ਸੀਗੇ, ਬਿਠਾ ਕੇ ਨਹੀਂ, ਕੁਰਸੀ ਨਹੀਂ ਹੁੰਦੀ ਸੀ ਪੁਰਾਣੀ, ਇਹ ਤਾਂ ਉਹ ਆ ਗਈ।
ਲੱਗਦਾ ਵੀ ਜਿਵੇਂ ਕੂਲਰ ਹੋ ਸਕਦਾ
ਸਿੰਘ ਸਾਹਿਬ ਕੂਲਰ ਲੱਗਦਾ ਇਹ, ਪੱਖਾ ਆ ਜਿਵੇਂ ਹੁੰਦਾ ਨਾ, ਉਹ ਚੀਜ਼ ਹੈ ਇਹ।
ਲੱਗਦਾ, ਉਦਾਂ ਹੀ ਲੱਗਦਾ ਯਾਰ। ਹਾਂ, ਪੱਖੇ ਜਿਹੇ ਨੂੰ ਲੱਗਦਾ। ਆਹ ਸਮਝ ਨਹੀਂ ਆ ਰਿਹਾ ਕੀ ਸੀਗਾ ਇਹ।
ਤੇ ਆਹ ਨਗਾੜਾ, ਇਹ ਨਗਾੜਾ, ਆਹ ਨਗਾੜਾ ਸਿੰਘ ਸਾਹਿਬ ਪੁਰਾਣਾ। ਉਸ ਟਾਈਮ ਜਦੋਂ ਜੰਗ ਫਤਿਹ ਕਰਦੇ ਸੀ ਜਾਂ ਜੰਗ ਤੇ ਜਾਂਦੇ ਸੀਗੇ, ਨਗਾੜਾ ਵਜਾ ਕੇ ਫੇਰ ਹੀ ਜਾਂਦੇ ਸੀ ਨਾ।
ਹਾਂ, ਇਹ ਜਾਂ ਉਹੀ ਹੈ ਨਗਾਰਾ। ਹਾਂ ਹਾਂ
ਉਸ ਤੋਂ ਬਾਅਦ ਜਦੋਂ ਜਿੱਤਦੇ ਸੀ, ਜਿੱਤ ਦਾ ਵੀ ਇਹੀ ਹੁੰਦਾ ਸੀਗਾ ਨਗਾੜਾ ਵਜਾ ਕੇ। ਚਲੋ ਅੱਜ ਕੱਲ੍ਹ ਤਾਂ ਲੋਕ ਆਤਿਸ਼ਬਾਜ਼ੀਆਂ ਚਲਾਉਣ ਲੱਗ ਗਏ, ਉਸ ਟਾਈਮ ਪਰ ਪੁਰਾਤਨ ਨਗਾੜੇ ਆ ਇਹ। ਆਹ ਤਾਂ ਹੁਣ ਦੀ ਹੋਈ ਆ ਕੀ ਹੈਗਾ। ਵੈਸੇ ਤਾਂ ਥੋੜ੍ਹਾ ਜਿਹਾ ਇੱਦਾਂ ਲੱਗਦਾ ਜਿਵੇਂ ਇੱਥੇ ਬਹਿ ਕੇ ਬੈਠਕ, ਜਿਵੇਂ ਰਾਜਾ ਆਪਦਾ ਸੰਦੇਸ਼ ਨਹੀਂ ਦਿੰਦਾ ਹੁੰਦਾ, ਸਾਹਮਣੇ ਖਾਲੀ ਪਿਆ ਹਾਂ, ਕੁਛ ਉਸ ਤਰ੍ਹਾਂ ਦਾ ਹੀ ਬਣਿਆ ਹੋਇਆ ਹੈਗਾ। ਸਾਹਮਣੇ ਜਿਵੇਂ ਰਾਜੇ ਮਹਾਰਾਜੇ ਬਹਿੰਦੇ ਹੁੰਦੇ ਹੈਗੇ, ਬਹਿ ਕੇ ਸਾਰਾ ਆਦੇਸ਼ ਨਹੀਂ ਦਿੰਦੇ ਹੁੰਦੇ, ਉਹ ਚੀਜ਼ ਬਣੀ ਹੋਈ ਹੈ ਸਾਹਮਣੇ।
ਇਹੀ ਆ। ਉਹ ਸਾਹਮਣੇ ਰੱਥ ਜਿਹਾ ਪਿਆ ਚੀਜ਼ ਬਹਿ ਕੇ ਚੁੱਕਦੇ ਹੁੰਦੇ ਆ।
ਹਾਂ, ਰੱਥ ਇੱਧਰਲੀ ਸਾਈਡ ਵੀ ਪਿਆ, ਇੱਕ ਉੱਧਰਲੀ ਸਾਈਡ ਵੀ ਪਿਆ।
ਉਹ ਰਾਣੀਆਂ ਰਾਣੀਆਂ ਨੂੰ ਲੈ ਕੇ ਆਉਂਦੇ ਹੁੰਦੇ ਆ।
ਹਾਂ, ਜਿਵੇਂ ਇੱਥੇ ਰਾਜੇ ਰਾਣੀਆਂ ਨੂੰ ਰੱਥਾਂ ਦੇ ਉੱਤੇ ਬਹਾ ਕੇ ਲਿਆਉਂਦੇ ਆ, ਇੱਥੇ ਸਾਹਮਣੇ ਸਾਹਮਣੇ ਜਿਵੇਂ ਰਾਜੇ ਦਾ ਨਿਵਾਸ ਜਿਹਾ ਬਣਿਆ ਹੋਇਆ ਹੈਗਾ। ਇਹ ਬਿਲਾ ਟਾਈਪ ਬਣਿਆ ਹੋਇਆ, ਤਾਂ ਹੀ ਉਹਨੂੰ ਲਕਸ਼ਮੀ ਬਿਲਾ ਕਹਿੰਦੇ ਆ। ਕਿਲ੍ਹੇ ਦੇ ਵਿੱਚ ਦੀ ਆ ਜਿਹੜੇ ਸਾਹਮਣੇ ਦੇਖ ਸਕਦੇ ਹੋ ਤੁਸੀਂ, ਬੜੀਆਂ ਛੋਟੀਆਂ ਛੋਟੀਆਂ ਗਲੀਆਂ ਜਿਹੀਆਂ ਬਣੀਆਂ ਹੋਈਆਂ ਨੇਗੀਆਂ।
ਗਲੀਆਂ ਹੀ ਹੈ।
ਹੂੰ
ਯੂਨੀਵਰਸਿਟੀ ਵਧੀਆ ਹੋਈ ਕੰਮ ਸੈੱਟ ਹੈ।
ਹੂੰ ਰਾਇਲ ਡਾਈਨਿੰਗ ਕੰਪਲੈਕਸ, ਇੱਥੇ ਬਹਿ ਕੇ ਖਾਂਦੇ ਹੁੰਦੇ ਸੀਗੇ ਖਾਣਾ ਪਾਣੀ। ਇਹ ਤਾਂ ਰਸੋਈ ਵੀ ਬਣੀ ਹੋਊਗੀ।
ਹੂੰ, ਆਹ ਸ਼ਾਇਦ ਰਸੋਈ ਹੋਵੇ ਸਾਹਮਣੇ ਸ਼ਾਇਦ।
ਹਾਂ, ਕੱਟ ਹਾਂ ਕਠਪੁਤਲੀ ਘਰ ਕਹਿ ਦਿੰਦੇ ਆ, ਸ਼ਾਇਦ ਰਸੋਈ ਹੋਣਾ ਹੀ ਆ ਇਹ।
ਆਹ ਕਾਲਾ ਕੋਲਾ ਜਿਹਾ ਹੋਇਆ, ਰਸੋਈ ਹੋਊਗੀ ਫਿਰ ਤਾਂ। ਹਾਂ ਵੀ ਅੰਦਰ ਆ ਚੀਜ਼ ਗਈ ਆ। ਇਹ ਕਿੱਧਰਲੇ ਪਾਸੇ ਆ?
ਆ ਵੀ ਕਿਲ੍ਹੇ ਅੰਦਰ ਕੋਈ ਜਗ੍ਹਾ ਬਣੀ ਹੋਈ ਆ, ਜਗ੍ਹਾ ਦਾ ਨਾਂ ਤਾਂ ਚਲੋ ਨਹੀਂ ਲਿਖਿਆ, ਪਰ ਕਿਲ੍ਹੇ ਦੇ ਅੰਦਰ ਵੈਸੇ ਹੀ ਇੱਦਾਂ ਖੁੱਲ੍ਹਾ ਏਰੀਆ ਹੁੰਦਾ ਗਾ। ਹੁਣ ਇਹ ਜਗ੍ਹਾ ਦਾ ਨਾਂ ਤਾਂ ਚਲੋ ਆਪਾਂ ਨੂੰ ਨਹੀਂ ਪਤਾ। ਅੱਗੇ ਚੱਲਦੇ ਹਾਂ, ਕਹਿੰਦੇ ਅੱਗੇ ਜਾ ਕੇ ਪੂਰਾ ਜੈਪੁਰ ਦਾ ਵਿਊ ਆਉਂਦਾ ਗਾ, ਜਿੱਥੋਂ Amber Fort ਵੀ ਦੀਂਦਾ ਤੇ ਸਾਰਾ ਜੈਪੁਰ ਦਿਖਦਾ। ਹਾਂ, ਬਾਕੀ ਆਹ ਸਾਰੇ ਕਿਲ੍ਹੇ ਦੇ ਅੰਦਰ ਕੈਮਰੇ ਲੱਗੇ ਹੋਏ ਹੈਗੇ, ਜੇ ਕੋਈ ਕਿਲ੍ਹੇ ਨੂੰ ਨੁਕਸਾਨ ਪਹੁੰਚਾ ਰਿਹਾ ਹੈਗਾ ਤਾਂ ਉਹ ਸਾਰਾ ਕਵਰ ਹੋ ਜੂ ਇਹਦੇ ਵਿੱਚ। ਬਾਕੀ ਆਹ ਛੋਟਾ ਜਿਹਾ ਗਾਰਡਨ ਬਣਿਆ ਹੋਇਆ ਹੈਗਾ Jaigarh ਕਿਲ੍ਹੇ ਦੇ ਵਿੱਚ, ਦਰਖਤ ਰੱਖੇ ਹੋਏ ਹੈਗੇ, ਵਿਚਾਲੇ ਘਾਹ ਵਗੈਰਾ ਲੱਗਿਆ ਹੋਇਆ। ਇਦੋਂ ਉੱਤੇ ਜਿਹੜਾ ਸਾਰੇ ਸ਼ਹਿਰ ਦਾ ਵਿਊ ਆ, ਜਿਹੜੀ ਮੇਨ ਲੋਕੇਸ਼ਨ ਆ, ਉਹ ਤੁਹਾਨੂੰ ਦਿਖਾਉਂਦੇ ਆ ਤਾਂ ਚੱਲ ਕੇ। ਬਾਕੀ ਖਿੱਚੀ ਰੱਖੋ ਕੰਮ, ਲਾਈਕ ਕਮੈਂਟ ਸ਼ੇਅਰ ਤੇ ਸਬਸਕ੍ਰਾਈਬ ਕਰੀ ਚੱਲੋ, ਕਿਉਂਕਿ ਬਹੁਤ ਕੁਛ ਆਪਣੇ ਚੈਨਲ ਉੱਤੇ ਆਉਣਾ ਹਾਲੇ।
ਬਾਕੀ ਆਹ ਨਜ਼ਾਰਾ ਤਾਂ ਤੁਹਾਨੂੰ ਤਕਰੀਬਨ ਦੋ ਤਿੰਨ ਵਾਰੀ ਦਿਖਾਤਾ, ਆਮੀਰ ਫੋਰਟ ਵੀ ਦਿਖਾਤਾ ਤੁਹਾਨੂੰ ਦੋ ਤਿੰਨ ਵਾਰੀ ਬਾਹਰੋਂ। ਕੋਲੇ ਚੱਲਦੇ ਹਾਂ, ਕੋਲੇ ਚੱਲ ਕੇ ਵੀ ਤੁਹਾਨੂੰ ਦਿਖਾਉਂਦੇ ਆਂਗੇ ਅੰਦਰ ਜਾ ਕੇ। ਅੰਦਰੋਂ ਨਹੀਂ ਕਵਰ ਹੋਇਆ ਤਾਂ ਬਾਹਰੋਂ ਤਾਂ ਪੱਕਾ ਹੀ ਦੱਸਾਂਗੇ, ਇਨਫੋਰਮੇਸ਼ਨ ਸਾਰੀ ਦਵਾਂਗੇ ਇਹਦੀ, ਮੇਨ ਆ ਇਨਫੋਰਮੇਸ਼ਨ, ਕਿਉਂਕਿ ਆਪਾਂ ਆਮੀਰ ਫੋਰਟ ਦੋ ਵਾਰ ਕਵਰ ਕਰ ਲਿਆ, ਦੋ ਵਾਰ Jaigarh ਕਵਰ ਕਰ ਲਿਆ, ਅੱਜ ਫਿਰ ਤੀਜੀ ਵਾਰ ਹੈਗਾ। ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਦਾਂਗੇ ਕੋਲ ਜਾ ਕੇ। ਪਿੱਛੇ ਦਫ਼ਤਰ ਸੀਗਾ ਖੱਬੇ ਪਾਸੇ, ਉਹਨਾਂ ਤੋਂ ਆਪਾਂ ਪਰਮਿਸ਼ਨ ਲਈ ਹੈਗੀ। ਆਪਣੇ ਜਿਹੜੇ ਸਾਈਕਲ ਆ ਹੁਣ Jaigarh ਕਿਲ੍ਹੇ ਦੇ ਵਿੱਚ ਦੀ ਜਾਣਗੇ, ਵੈਸੇ ਅਲਾਊਡ ਹੈ ਨਹੀਂ ਕਿਸੇ ਨੂੰ ਵੀ, ਇਹ ਪਰਮਿਸ਼ਨ ਲੈਣੀ ਪੈਂਦੀ ਆ। ਫਿਰ ਸਭ ਤੋਂ ਪਹਿਲਾਂ ਇਹ ਕਾਲ ਕਰਨਗੇ ਆਪਣੇ ਬਾਹਰ ਜਿੱਥੇ ਸਾਈਕਲ ਖੜ੍ਹੇ ਆ, ਉੱਥੋਂ ਐਂਟਰੀ ਹੋਊਗੀ। ਫਿਰ ਜਦੋਂ ਆਪਾਂ ਐਗਜ਼ਿਟ ਕੀਤਾ, ਪਹਿਲਾਂ ਇਹਦੇ ਵਿੱਚ ਦੀ ਆਪਾਂ ਨੂੰ ਪੈਦਲ ਲਿਜਾਣਾ ਪੈਣਾ ਸਾਈਕਲ। ਇਸ ਤੋਂ ਬਾਅਦ ਆਪਾਂ ਐਗਜ਼ਿਟ ਤੋਂ ਬਾਅਦ ਚੜ੍ਹ ਕੇ ਸਾਈਕਲਾਂ 'ਤੇ ਜਾ ਸਕਦੇ ਹਾਂ। ਫਿਰ ਇਸ ਤੋਂ ਬਾਅਦ ਉਹਨਾਂ ਦੇ ਇਹਨਾਂ ਦੇ ਏਰੀਏ ਵੰਡੇ ਹੋਏ ਆ ਕਿਲ੍ਹਿਆਂ ਦੇ। ਇਸ ਤੋਂ ਬਾਅਦ ਆਮੀਰ ਫੋਰਟ ਜਾਵਾਂਗੇ, ਉਹਨਾਂ ਦੀ ਐਂਟਰੀ ਹੋਊ ਉੱਥੇ, ਐਂਟਰੀ 'ਤੇ ਵੀ ਕਾਲ ਕੀਤੀ ਹੋਈ ਹੈਗੀ। ਭਾਰਤ ਜੀ ਹੈਗੇ ਹੈ ਨਾ, ਭਾਰਤ ਜੀ ਹੈਗੇ ਜਿਹੜੇ ਵੀ ਉੱਥੇ ਸਰ ਨੇਗੇ, ਉਹਨਾਂ ਨੂੰ ਕਹਿਤਾ ਵੀ ਦੋ ਸਾਈਕਲ ਆ ਰਹੇ ਹੈਗੇ, ਉਹਨਾਂ ਨੂੰ ਅਲਾਓ ਕਰ ਦਿਓ।
ਹੂੰ।
ਚਲੋ ਚੱਲਦੇ ਹਾਂ। ਬਾਕੀ ਇੱਥੇ ਨੈਟਵਰਕ ਬਹੁਤ ਇਸ਼ੂ ਆ ਵੀਰੇ, ਬਹੁਤ ਜ਼ਿਆਦਾ, ਤੇ ਉਹਦਾ ਉਸ ਹਿਸਾਬ ਨਾਲ ਦੇਖਿਓ। ਤਕਰੀਬਨ ਆਪਣਾ ਪੰਦਰਾਂ ਤੋਂ ਵੀਹ ਕਿਲੋਮੀਟਰ ਦਾ ਜਿਹੜਾ ਸਫ਼ਰ ਆ ਹੁਣ ਘੱਟ ਜੂਗਾ। ਇੱਥੋਂ ਤਕਰੀਬਨ ਸ਼ਾਇਦ ਦੋ ਤੋਂ ਤਿੰਨ ਕਿਲੋਮੀਟਰ ਆ ਮੇਬੀ, ਬਾਕੀ ਕਰਦੇ ਹਾਂ, ਦੇਖਦੇ ਹਾਂ, ਪਤਾ ਲੱਗ ਹੀ ਜਾਣਾ ਆਪਾਂ ਨੂੰ ਕਿੰਨੇ ਕਿਲੋਮੀਟਰ ਕੱਢੇ ਆਪਣੇ ਸਾਈਕਲ ਤੋਂ, ਵੀ ਕਿੰਨਾ ਕੁ ਆਪਣਾ ਸਫ਼ਰ ਆ ਜਿਹੜਾ ਬਚਿਆ ਇਹਦੇ ਨਾਲ। ਲਓ ਬਈ, ਕਿਲ੍ਹੇ ਦੀ ਆਪਣੀ ਐਂਟਰੀ ਹੋਣ ਲੱਗੀ ਆ ਸਾਈਕਲ ਦੇ ਉੱਤੇ, ਅਲਾਓ ਹੋ ਗਿਆ, ਤੁਹਾਨੂੰ ਦੱਸਤਾ ਸੀਗਾ, ਸਰ ਬੜੇ ਵਧੀਆ ਸੀਗੇ। ਹੁਣ ਇਹਦੇ ਉੱਤੇ ਚੜ੍ਹ ਕੇ ਤਾਂ ਜਾਣਾ ਨਹੀਂਗਾ, ਜਾਵਾਂਗੇ ਤੁਰ ਕੇ। ਕਿਸੇ ਟਾਈਮ ਅਸੀਂ ਨਹੀਂ ਰਹਿਣਾ ਪਰ ਸਾਡੀਆਂ ਵੀਡੀਓ ਰਹਿ ਜਾਣੀਆਂ ਗੀਆਂ ਨੇ। ਕਿਸੇ ਟਾਈਮ ਅੱਜ ਤੋਂ ਪੰਜਾਹ ਸਾਲ ਬਾਅਦ, ਵੀਹ ਸਾਲ ਬਾਅਦ ਦੇਖਣਗੇ ਲੋਕ, ਆਉਂਦੇ ਆ ਤੁਰ ਕੇ ਕਿਲ੍ਹੇ ਵੇਖਦੇ ਆ, ਪਰ ਅਸੀਂ ਸਾਈਕਲ ਵੀ Jaigarh ਕਿਲ੍ਹੇ ਉੱਤੇ ਚੜ੍ਹਾਤੇ ਹੈਗੇ। ਹਰੇਕ ਕਿਲ੍ਹੇ ਉੱਤੇ ਆਪਣਾ ਸਾਈਕਲ ਜਾ ਚੁੱਕਿਆ ਹੈਗਾ, ਜਿੰਨੇ ਵੀ ਰਾਜਸਥਾਨ ਦੇ ਵਿੱਚ ਹੈਗੇ, ਜਿੰਨੇ ਵੀ ਆਪਾਂ ਕਵਰ ਕੀਤੇ ਹੈਗੇ। ਵਧੀਆ ਵਧੀਆ ਲੱਗਦੀਆਂ ਇਹ ਚੀਜ਼ਾਂ, ਲੋਕ ਦੇਖਣਗੇ ਅੱਜ ਤੋਂ ਦਸ ਸਾਲ ਬਾਅਦ, ਵੀਹ ਸਾਲ ਬਾਅਦ, ਅਸੀਂ ਹੋਵਾਂਗੇ ਨਾ ਹੋਵਾਂਗੇ, ਪਰ ਸਾਡੀਆਂ ਜਿਹੜੀਆਂ ਯਾਦਾਂ ਨੇ YouTube ਉੱਤੇ ਪਈਆਂ ਰਹਿਣਗੀਆਂ ਇੱਦਾਂ ਹੀ। ਸ਼ਾਇਦ ਆਪਾਂ ਪਹਿਲੇ ਹੀ ਪੰਜਾਬੀ ਆਂਗੇ ਜਿਹੜੇ ਸਾਈਕਲ ਦੇ ਉੱਤੇ ਇਹ ਕਿਲ੍ਹਾ ਕਵਰ ਕਰ ਰਹੇ ਆਂਗੇ। ਆਪਾਂ Jaigarh ਕਿਲ੍ਹੇ ਤੋਂ ਨਿਕਲੇ ਸੀ ਬਾਹਰ, ਇਸ ਤੋਂ ਹੁਣ ਆਪਾਂ ਚੱਲਦੇ ਹਾਂ ਸਿੱਧਾ ਆਮੀਰ ਫੋਰਟ। ਆਹ ਰਸਤਾ ਥੋੜ੍ਹਾ ਜਿਹਾ ਇੱਦਾਂ ਉਖਲੀਆਂ ਵਾਲਾ ਗਾ, ਥੋੜ੍ਹਾ ਹੌਲੀ ਜਾਣਾ ਪਊ ਇਹਦੇ ਉੱਤੇ। ਦੇਖਦੇ ਹਾਂ ਕਿੰਨੇ ਕਿਲੋਮੀਟਰ ਜਾ ਕੇ ਆਪਾਂ ਉਹਨਾਂ ਨੂੰ ਕਹਿਣਾ ਵੀ ਐਂਟਰੀ ਮਿਲ ਗਈ ਸਾਨੂੰ। ਰਸਤੇ ਵਿੱਚ ਭਰਾ ਮਿਲੇ ਸੀਗੇ, ਕਹਿੰਦੇ ਇੱਕ ਕਿਲੋਮੀਟਰ ਹੀ ਆ ਸਾਰਾ ਇੱਥੋਂ, ਉੱਧਰ ਦੀ ਪੰਦਰਾਂ ਤੋਂ ਸੋਲਾਂ ਕਿਲੋਮੀਟਰ ਪੈ ਜਾਂਦਾ। ਇਸ ਟਾਈਮ ਉਹਨਾਂ ਰਾਹਾਂ 'ਤੇ ਆਪਾਂ ਫਿਰਦੇ ਹਾਂ। ਕਿਸੇ ਟਾਈਮ ਮਹਾਰਾਜਾ ਸਵਾਈ ਸਿੰਘ ਦੀਆਂ ਜਿਹੜੀਆਂ ਫੌਜਾਂ ਆ, ਆਹ ਰਾਹਾਂ ਤੋਂ ਹੀ ਲੰਘਦੀਆਂ ਸੀ, ਉਹਨਾਂ ਦੇ ਘੋੜੇ ਲੰਘਦੇ ਸੀਗੇ ਤੇ ਆਪਣੇ ਸਾਈਕਲ ਲੰਘ ਰਹੇ ਆ। ਲਓ ਜੀ, ਆਪਾਂ Jaigarh ਕਿਲ੍ਹੇ ਤੋਂ ਆਮੀਰ ਫੋਰਟ ਪਹੁੰਚ ਚੁੱਕੇ ਆਂਗੇ। ਬਿਲਕੁਲ ਥੱਲੇ ਤੁਸੀਂ ਦੇਖ ਸਕਦੇ ਹੋਗੇ ਥੱਲੇ ਦਾ ਨਜ਼ਾਰਾ। ਬਸ ਆਪਾਂ ਇੱਥੋਂ ਨਿਕਲ ਜਾਣਾ, ਕਿਰਨ ਨੂੰ ਪਤਾ ਕਰਦੇ ਹਾਂ ਵੀ ਸਾਨੂੰ ਐਂਟਰੀ ਕਰਨੀ ਪਊਗੀ ਜਾਂ ਸਿੱਧਾ ਹੀ ਐਗਜ਼ਿਟ ਪੁਆਇੰਟ ਹੋ ਜਾਊਗਾ। ਬਾਕੀ ਜਿਹੜੀ ਸਾਰੀ ਡਿਟੇਲ ਆ ਤੁਹਾਨੂੰ ਆਪਾਂ ਬਾਹਰ ਚੱਲ ਕੇ ਦੱਸ ਹੀ ਦਿੰਦੇ ਆਂਗੇ। ਨਾਲੇ ਕਿਲ੍ਹੇ ਦਾ ਵਿਊ ਥੋੜ੍ਹਾ ਜਿਹਾ ਥੱਲੋਂ ਬਹੁਤ ਜ਼ਿਆਦਾ ਖੂਬਸੂਰਤ ਆਉਂਦਾ ਗਾ ਉਹ ਜਗ੍ਹਾ ਤੋਂ ਜਿੱਥੇ ਪਾਰਕ ਬਣੀ ਹੋਈ ਹੈਗੀ ਇੱਥੋਂ।
ਸਾਹਮਣੇ ਤੁਸੀਂ ਦੇਖ ਰਹੇ ਹੋਗੇ ਕਿਲੇ ਨੂੰ ਵਾਪਸ ਰੰਗ ਹੋ ਰਿਹਾ। ਇਦਾਂ ਰਿਪੇਅਰ ਹੁੰਦੀ ਰਹਿੰਦੀ ਹੈ ਕਿਲੇ ਦੀ, ਫੇਰ ਇਹ ਇੰਨੇ ਸਾਲਾਂ ਤੋਂ ਖੜਾ ਹੈਗਾ। ਹੁਣ ਆਹ ਹੈਗੀ ਐਂਟਰੀ ਪੁਆਇੰਟ, ਆਹ ਐਗਜ਼ਿਟ ਪੁਆਇੰਟ। ਆਪਾਂ ਇੱਧਰ ਦੀ ਚੱਲਦੇ ਹਾਂ ਥੱਲੇ। ਆਪਣੇ ਪਿੱਛੇ ਤੁਸੀਂ ਜਿਹੜਾ ਕਿਲ੍ਹਾ ਦੇਖ ਰਹੇ ਹੋਗੇ, ਆਪਾਂ ਖੜੇ ਹਾਂ ਇਸ ਟਾਈਮ Amber Fort ਦੇ ਵਿੱਚ। Amber Fort ਤੋਂ ਇੱਥੋਂ ਜਿਹੜੀ ਲੋਕੇਸ਼ਨ ਆ ਕਾਫੀ ਵਧੀਆ ਆਉਂਦੀ ਹੈਗੀ, ਦੇਖ ਸਕਦੇ ਹੋ ਤੁਸੀਂ। ਮਹਾਰਾਜਾ ਮਾਨ ਸਿੰਘ ਜੀ ਨੇ ਇਹ ਕਿਲ੍ਹਾ ਬਣਵਾਇਆ ਸੀ ਤਕਰੀਬਨ ਪੰਦਰਾਂ ਸੌ ਬਾਨਵੇਂ ਈਸਵੀ ਦੇ ਵਿੱਚ, ਅਤੇ ਇਹ ਨਿਰਮਾਣ ਜਿਹੜਾ ਪੂਰਾ ਕੀਤਾ ਸੀ ਉਹਨਾਂ ਦੇ ਮੁੰਡੇ ਦੁਆਰਾ ਪੂਰਾ ਕੀਤਾ ਗਿਆ। ਮਹਾਰਾਜਾ ਜਿਹੜਾ ਜਸਵੰਤ ਸਿੰਘ ਸੀਗਾ, ਉਹਨਾਂ ਨੇ ਸਾਰਾ ਕਿਲ੍ਹਾ ਬਣਾ ਕੇ ਪੂਰਾ ਤਿਆਰ ਕਰਤਾ ਸੀਗਾ। ਕਿਲ੍ਹੇ ਦੀ ਜੇ ਗੱਲ ਕਰੀਏ ਤਾਂ ਜੈਪੁਰ ਤੋਂ ਤਕਰੀਬਨ ਗਿਆਰਾਂ ਕੁ ਕਿਲੋਮੀਟਰ ਇਹ ਪਾਸੇ ਬਣਾਇਆ ਗਿਆ ਹੈਗਾ, ਸ਼ਹਿਰ ਤੋਂ ਕਾਫੀ ਦੂਰ ਪਹਾੜੀ ਦੇ ਉੱਤੇ। ਇਹਦੇ ਪਿਛਲੀ ਸਾਈਡ ਤੁਸੀਂ ਦੇਖ ਸਕਦੇ ਹੋ ਜਿੱਥੋਂ ਆਪਾਂ ਆਏ ਹਾਂ ਹੁਣ ਇਸ ਟਾਈਮ, ਜਿਹੜਾ Jaigarh ਕਿਲ੍ਹਾ ਹੈਗਾ ਉਹ ਤੋਂ ਤਕਰੀਬਨ ਕਿਲੋਮੀਟਰ ਦੀ ਦੂਰੀ ਤੇ ਬਣਾਇਆ ਗਿਆ। ਉਸ ਇਹਦੇ ਅੰਦਰ ਮੰਨ ਕੇ ਚੱਲੋ ਤੁਸੀਂ ਮੰਦਿਰ ਹੈਗਾ, ਪੁਰਾਤਨ ਚੀਜ਼ਾਂ ਪਈਆਂ ਨੇ ਸਾਰੀਆਂ। ਤਕਰੀਬਨ ਦੋ ਵਾਰ ਇਹ ਕਿਲ੍ਹਾ ਆਪਾਂ ਕਵਰ ਕਰ ਚੁੱਕੇ ਆਂਗੇ। ਕਾਫੀ ਵੱਡਾ ਗਾ, ਇਹਦੀ ਖਾਤਰ ਤਿੰਨ ਤੋਂ ਚਾਰ ਘੰਟੇ ਚਾਹੀਦੇ ਆ ਕਿਲ੍ਹੇ ਦੀ ਖਾਤਰ। ਕਾਫੀ ਖੂਬਸੂਰਤ ਬਣਿਆ ਹੋਇਆ ਹੈਗਾ ਤੇ ਕਾਫੀ ਉਚਾਈ ਤੇ ਬਣਿਆ ਹੋਇਆ ਹੈਗਾ। ਕਿਲ੍ਹੇ ਨੂੰ ਜਿੱਤਣ ਦੀ ਖਾਤਰ ਬਹੁਤ ਲੋਕਾਂ ਨੇ ਸੰਘਰਸ਼ ਕੀਤੇ, ਪਰ ਇਹਦੇ ਜਿਹੜੇ ਦਰਵਾਜ਼ੇ ਬਣੇ ਹੋਏ ਹੈਗੇ ਤਕਰੀਬਨ ਤਿੰਨ ਤੋਂ ਚਾਰ ਤਾਂ ਇੱਥੋਂ ਦਿਖ ਰਹੇ ਆ, ਬਾਕੀ ਅੰਦਰਲੀ ਸਾਈਡ ਕਾਫੀ ਬਣੇ ਹੋਏ ਹੈਗੇ। ਇਹ ਕਿਲ੍ਹਾ ਦੋ ਵਾਰ ਵਿਜ਼ਿਟ ਕੀਤਾ ਸੀ, ਜਿਹਦਾ ਕਰਕੇ ਅਸੀਂ ਸੋਚਿਆ ਚਲੋ ਅੱਜ ਆਪਾਂ ਜਾਣਾਗਾ। ਅੱਜ ਵੈਸੇ ਆਪਣਾ ਜੈਪੁਰ ਦੇ ਵਿੱਚ ਆਖਰੀ ਦਿਨ ਹੀ ਸੀਗਾ, ਜਿਹਦਾ ਕਰਕੇ ਵੀ ਹੁਣ ਆਪਾਂ ਚਲੋ ਤੁਹਾਨੂੰ Jal mahal ਵੀ ਬਾਹਰਲੀ ਸਾਈਡ ਤੋਂ ਦਿਖਾ ਦਾਂਗੇ। ਆਪਾਂ ਤੁਹਾਨੂੰ ਦੱਸਿਆ ਬਈ ਅਗਲਾ ਕੀ ਪਲੈਨਿੰਗ ਆ ਸਾਰਾ ਕੁਝ। ਇੱਥੋਂ ਥੋੜੀ ਲੋਕੇਸ਼ਨ ਵਧੀਆ ਆਉਂਦੀ ਸੀ, ਚਲੋ ਤੁਹਾਨੂੰ ਆਖਿਆ ਵੀ ਦਿਖਾ ਦਈਏ। ਹੁਣ ਆਪਾਂ ਚੱਲਾਂਗੇ ਅੱਗੇ, ਚੱਲਦੇ ਹਾਂ ਅੱਜ ਫਿਰ ਕਰਦੇ ਹਾਂ ਥੋੜੀ ਰੈਸਟ, ਐਡੀਟਿੰਗ ਵਗੈਰਾ ਵੀ ਕਰਨੀ ਆ। Jal mahal ਦੇਖ ਕੇ ਫਿਰ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਚਲੋ ਠੀਕ ਆ ਵੀਰੇ, Amber Fort ਨੂੰ ਆਪਾਂ ਹੁਣ ਕਰਨ ਲੱਗੇ ਹਾਂ ਬਾਏ ਬਾਏ। ਅੱਗੇ ਚੱਲਦੇ ਹਾਂ Jal mahal, ਕਰ ਲਓ ਦੁਬਾਰੇ ਦਰਸ਼ਨ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਜੀ Jal mahal, ਤਕਰੀਬਨ ਦੋ ਕੁ ਕਿਲੋਮੀਟਰ ਪਿਆ ਆਪਾਂ ਨੂੰ ਅੰਬੀਰਗੜ੍ਹ ਫੋਰਟ ਤੋਂ। ਬਾਕੀ ਤੁਹਾਨੂੰ ਇਨਫੋਰਮੇਸ਼ਨ ਥੋੜੀ ਜਿਹੀ ਨੇੜੇ ਹੋ ਕੇ ਦਿੰਨੇ ਆਗੇ। ਆ ਇਹਦੇ ਅੱਗੇ ਆਪਾਂ ਤੋਂ ਸਾਈਕਲ ਅਲਾਉਡ ਨਹੀਂ ਹੋਣੇ ਆਪਣੇ। ਕਰਦੇ ਹਾਂ ਸਾਈਕਲਾਂ ਨੂੰ ਲੌਕ, ਫਿਰ ਚੱਲਦੇ ਹਾਂ ਆਪਾਂ ਅੱਗੇ। ਆਪਾਂ ਪਹੁੰਚ ਚੁੱਕੇ ਹਾਂ ਜੀ। ਆ ਜਵਾਕ ਨੇ ਵਿੱਚ ਮਾਰਨਾ ਸੀਗਾ। ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ Jal mahal ਦੇ ਬਾਹਰ। Jal mahal ਤੁਸੀਂ ਦੇਖ ਸਕਦੇ ਹੋ ਕਾਫੀ ਖੂਬਸੂਰਤ ਇਮਾਰਤ ਹੈਗੀ।
ਤਕਰੀਬਨ ਸਾਰਾ ਇਹ ਪਾਣੀ ਦੇ ਨਾਲ ਘਿਰਿਆ ਹੋਇਆ ਹੈਗਾ। ਬਾਕੀ ਇਹਦੀ ਉਸਾਰੀ ਦੀ ਗੱਲ ਕਰੀ ਜਾਵੇ ਤਾਂ ਮਹਾਰਾਜਾ ਜੈ ਸਿੰਘ ਨੇ ਕੀਤੀ ਸੀ, ਸੋਲਾਂ ਸੌ ਅਠਾਸੀ ਤੋਂ ਲੈ ਕੇ ਸਤਾਰਾਂ ਸੌ ਤਰਤਾਲੀ ਈਸਵੀ ਦੇ ਵਿੱਚ ਵਿੱਚ ਇਹਨੂੰ ਜਿਹੜਾ ਬਣਵਾਇਆ ਗਿਆ ਸੀਗਾ। ਇਹਦੇ ਬਣਾਉਣ ਦਾ ਜਿਹੜਾ ਮੇਨ ਕੰਮ ਸੀਗਾ, ਮੰਨ ਕੇ ਚੱਲੋ ਮੇਨ ਤਾਂ ਜਿਹੜਾ ਇਹਦਾ ਸੀਗਾ ਸ਼ਿਕਾਰ ਦੀ ਖਾਤਰ, ਵੀ ਇੱਥੇ ਬਹਿ ਕੇ ਇਹ ਸ਼ਿਕਾਰ ਵਗੈਰਾ ਕਰਦੇ ਹੁੰਦੇ ਸੀਗੇ। ਬਾਕੀ ਅਯਾਸ਼ੀ ਦੇ ਲਈ, ਮੰਨ ਕੇ ਚਲੋ ਮਨੋਰੰਜਨ ਦੇ ਲਈ, ਆਪਦਾ ਟਾਈਮ ਪਾਸ ਕਰਨਾ, ਉਹਦੀ ਖਾਤਰ ਇਹ ਚੀਜ਼ ਬਣਾਈ ਗਈ ਸੀਗੀ। ਕਿਉਂਕਿ ਇਹ ਚੀਜ਼ ਖੂਬਸੂਰਤੀ ਜਗ੍ਹਾ ਇੰਨੀ ਦੇ ਵਿੱਚ ਬਣੀ ਹੋਈ ਹੈ ਜਿਹਦੇ ਆਸੇ-ਪਾਸੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਪਹਾੜ ਨੇ, ਇੱਧਰਲੀ ਸਾਈਡ ਵੀ ਪਹਾੜ ਨੇ, ਇੱਧਰਲੀ ਸਾਈਡ ਸਾਰਾ ਉਸ ਟਾਈਮ ਇਹਨਾਂ ਦਾ ਰਾਜ ਹੁੰਦਾ ਸੀਗਾ, ਵਿਚਾਲੇ ਇਹ ਖੁਦ ਬਹਿੰਦੇ ਹੁੰਦੇ ਸੀਗੇ। ਇਹ ਜਿਹੜੀ ਜਿਹੜਾ Jal mahal ਆ, ਇਹਦੀਆਂ ਤਕਰੀਬਨ ਪੰਜ ਮੰਜ਼ਿਲਾ Jal mahal ਆ ਇਹ, ਜਿਹਦੀ ਇੱਕ ਜਿਹੜੀ ਬਿਲਡਿੰਗ ਆ ਉਹ ਪਾਣੀ ਦੇ ਵਿੱਚ ਹੀ ਡੁੱਬੀ ਰਹਿੰਦੀ ਹੈਗੀ, ਜਦੋਂ ਤੋਂ ਬਣਿਆ ਉਦੋਂ ਤੋਂ ਲੈ ਕੇ ਪਾਣੀ ਦੇ ਵਿੱਚ ਹੀ ਹੈਗਾ। ਤੇ ਇਹਦੇ ਉੱਪਰ ਜਿਹੜੇ ਚਾਰ ਮੰਜ਼ਿਲਾਂ ਨੇ, ਵੈਸੇ ਦੇਖਣ ਨੂੰ ਘੱਟ ਲੱਗਦੀਆਂ, ਪਰ ਆਪਾਂ ਪਤਾ ਵੀ ਕੀਤਾ ਵੀ ਚਾਰ ਮੰਜ਼ਿਲਾਂ ਨੇ ਟੋਟਲ ਜਿਹੜੀਆਂ ਪਾਣੀ ਤੋਂ ਉੱਪਰ ਨੇਗੀਆਂ। ਜਿਹੜੀ ਇਹਨਾਂ ਉੱਤੇ ਕਲਾਕਾਰੀ ਕੀਤੀ ਗਈ ਹੈ ਸਾਰੀ ਉਸ ਟਾਈਮ ਦੀ ਕਲਾਕਾਰੀ ਕੀਤੀ ਗਈ ਹੈਗੀ ਹੈ, ਬਹੁਤ ਸੋਹਣੀ ਕਲਾਕਾਰੀ ਆ। ਨੇੜੇ ਤਾਂ ਚਲੋ ਜਾਣ ਨਹੀਂ ਦਿੰਦੇ, ਬਾਕੀ ਬੰਦ ਸੀਗਾ, ਸ਼ਾਇਦ ਹੁਣ ਖੋਲ ਦਿੱਤਾ ਹੋਵੇ, ਕਰਦੇ ਇਹਨਾਂ ਤੋਂ ਪਤਾ। ਚਲੋ ਆਪਾਂ ਤੁਹਾਨੂੰ ਮੇਨ ਮੇਨ ਚੀਜ਼ਾਂ ਜਿਹੜੀਆਂ ਕਵਰ ਕਰਤੀਆਂ ਨੇਗੀਆਂ, Jal mahal ਬਾਰੇ ਵੀ ਦੱਸਤਾ, Amber ਮਹਿਲ ਬਾਰੇ ਵੀ ਦੱਸਤਾ। ਬਾਕੀ ਅੱਜ ਆਪਾਂ ਵਿਜ਼ਿਟ ਕੀਤਾ ਸੀਗਾ Jaigarh ਕਿਲ੍ਹਾ। ਗੁਰੂ ਨਾਨਕ ਦੇਵ ਜੀ ਦੇ ਨਾਮ ਉੱਤੇ ਚੌਂਕ ਬਣਿਆ ਹੋਇਆ ਵਾ, ਜਿਹੜਾ ਕਿ ਦਿੱਲੀ ਰੋਡ ਦੇ ਉੱਤੇ ਬਿਲਕੁਲ ਸਥਿਤ ਹੈਗਾ। ਦੇਖ ਸਕਦੇ ਹੋ ਤੁਸੀਂ, ਚੌਂਕ ਬਹੁਤ ਵਧੀਆ ਬਣਿਆ ਹੋਇਆ, ਬਹੁਤ ਵੱਡਾ ਚੌਂਕ ਆ। ਜੈਪੁਰ ਦੇ ਵਿੱਚ ਤੁਹਾਨੂੰ ਇੱਕ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਪਾਰਕ ਮਿਲ ਜੂਗਾ, ਜਿਹਦਾ ਨਾਂ ਹੈਗਾ ਸ਼ਹੀਦ ਭਗਤ ਸਿੰਘ ਪਾਰਕ। ਬਾਕੀ ਇੱਕ ਇੱਥੇ ਬਹੁਤ ਵੱਡਾ ਮਾਲ ਆ ਜਿਹੜਾ ਤੁਹਾਨੂੰ ਜਾ ਕੇ ਦਿਖਾਉਂਦੇ ਆਂਗੇ। ਗੁਰਦੁਆਰਾ ਸਿੰਘ ਸਭਾ ਤੋਂ ਟਰਾਂਸਪੋਰਟ ਰੋਡ ਤੇ ਜਾਂਦੇ ਆ, ਰਸਤੇ ਦੇ ਵਿੱਚ ਜਿਹੜਾ ਜੈਪੁਰ ਦਾ ਮੇਨ ਮਾਲ ਹੈਗਾ ਉਹ ਪੈਂਦਾ, ਜੇ ਕਿਸੇ ਨੇ ਵੀ ਇੱਥੇ ਆਉਣਾ ਆ ਸਕਦੇ ਹੋਗੇ। ਮਾਲ ਦਾ ਨਾਮ ਹੈਗਾ ਪਿੰਕ ਸਕੁਅਰ ਦੇ ਨਾਮ ਦੇ ਉੱਤੇ ਮਾਲ ਹੈਗਾ। ਕਾਫੀ ਵੱਡਾ ਮਾਲ ਆ ਜੈਪੁਰ ਦਾ। ਇੱਥੇ ਆ ਕੇ ਕੋਈ ਮਰਜ਼ੀ ਸਮਾਨ ਬੰਦੇ ਨੇ ਜੇ ਕਿਸੇ ਨੇ ਵੀ ਲੈਣਾ ਲੈ ਸਕਦੇ ਆ। ਦੋਨੇ ਗੁਰਦੁਆਰਿਆਂ ਦੇ ਬਿਲਕੁਲ ਵਿਚਾਲੇ ਪੈਂਦਾ ਇਹ ਮਾਲ ਪਿੰਕ ਸਕੁਅਰ। ਆਪਾਂ ਗੁਰਦੁਆਰਾ ਸਿੰਘ ਸਭਾ ਆ ਗਏ ਸੀਗੇ ਵਾਪਸ, ਕਿਲੇ ਦੋਨੇ ਕਵਰ ਕਰ ਲਏ ਸੀਗੇ ਆਪਾਂ, Jal mahal ਵੀ ਕਵਰ ਕਵਰ ਕਰ ਲਿਆ ਸੀਗਾ ਸਾਰਾ। ਇਸ ਤੋਂ ਪਹਿਲਾਂ ਆਪਾਂ ਇੱਕ ਮੰਦਿਰ ਦੇ ਵਿੱਚ ਗਏ ਸੀ, ਉੱਥੇ ਪ੍ਰਸ਼ਾਦਾ ਪਾਣੀ ਨਹੀਂ ਚੱਲਦਾ ਸੀ, ਪਰ ਇੱਥੇ ਆਏ ਆ ਜਦੋਂ ਗੁਰਦੁਆਰਾ ਸਾਹਿਬ ਵਿੱਚ ਤੁਹਾਨੂੰ ਪਤਾ ਹੀ ਆ ਚੌਵੀ ਘੰਟੇ ਲੰਗਰ ਹੁੰਦਾ, ਤੇ ਇੱਥੇ ਆਪਾਂ ਨੂੰ ਪ੍ਰਸ਼ਾਦਾ ਪਾਣੀ ਮਿਲ ਗਿਆ। ਬਾਕੀ ਅੱਜ ਦੀ ਵੀਡੀਓ ਦੀ ਆਪਾਂ ਇੱਥੇ ਹੀ ਸਮਾਪਤੀ ਕਰਾਂਗੇ, ਸਾਰਾ ਤੁਹਾਨੂੰ ਕਵਰ ਕਰਤਾ। ਹੁਣ ਕੱਲ ਨੂੰ ਪਾਵਾਂਗੇ ਚਾਲੇ ਅਜਮੇਰ ਵੱਲੀ ਨੂੰ। ਇੱਥੇ ਆਪਣੇ ਵੀਰ ਹੁਣੇ ਮਿਲੇ ਸੀਗੇ, ਪੰਜਾਬੀ ਭਰਾ ਗੰਗਾ ਨਗਰ ਤੋਂ ਨੇ। ਹੋਰ ਕੀ ਹਾਲ ਚਾਲ ਆ ਵੀਰੇ?
ਠੀਕ ਆ ਵੀਰੇ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਕੀ ਨਾਮ ਕੀ ਆਪਣਾ ਵੀਰੇ?
ਬਾਈ ਨਾਮ ਹੈ ਸੁਖਵਿੰਦਰ ਸਿੰਘ, ਗੰਗਾ ਨਗਰ ਤੋਂ।
ਠੀਕ ਆ ਜੀ।
ਹਾਂਜੀ, ਇੱਥੇ ਐਗਜ਼ਾਮ ਦੇਣ ਆਏ ਸੀ ਅੱਜ।
ਤੇ ਇੱਥੇ ਕੀ ਕਰਨ ਆਏ ਸੀਗੇ ਵੀਰੇ? ਕਾਹਦਾ?
ਕੱਲ ਕੱਲ ਐਗਜ਼ਾਮ ਆ ਸਾਡਾ ਡਬਲਯੂ ਸੀ ਐਸ the, I T I instructor ਦਾ।
ਠੀਕ ਆ ਵੀਰ, ਆਪਣਾ ਕੀ ਨਾਮ ਆ?
ਸਤਵੀਰ ਸਿੰਘ ਜੀ।
ਠੀਕ ਆ, ਕਿਹੜੀ ਜਗ੍ਹਾ ਤੋਂ ਆ?
ਪੰਜਾਬ, ਅਬੋਹਰ।
ਅਬੋਹਰ ਤੋਂ ਆਗੇ।
ਹਾਂਜੀ।
ਚਲੋ ਵਧੀਆ ਵੀਰ ਹੁਣੇ, ਇਹ ਵੀਰ ਹੁਣੇ ਸਾਨੂੰ ਕੱਲ ਪਰਸੋਂ ਦੇ ਇੱਥੇ ਹੀ ਨੇਗੇ, ਆਪਾਂ ਨੂੰ ਮਿਲੇ ਆਗੇ, ਵਧੀਆ ਲੱਗਿਆ ਇਹਨਾਂ ਨਾਲ ਗੱਲਬਾਤ ਕਰਕੇ। ਚਲੋ ਚਲੋ ਠੀਕ ਆ ਵੀਰੇ, ਹੁਣ ਬਲੌਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਵੀਡੀਓ ਵਧੀਆ ਲੱਗੀ ਜਾਂਦੀ ਆ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੀ ਚੱਲਿਓ। Thank you, ਧੰਨਵਾਦ, ਬਾਏ ਬਾਏ।